گردس پوری آم آدمی ਵਾਧਵਾਚਨ ਦੇ ਸਾਡੇ ਚੇਅਰਮੈਨ ਸਾਰਤਵਾਰਾ ਸਿੱਖ ਕਰ ਰਿਹਾ ਹੈ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਤੇ ਮੇਨ ਜਿਹੜੀ ਕੇਂਦਰ ਦੀ ਸਰਕਾਰ ਜਿਹੜੀ ਭਾਜਪਾ ਦੀ ਸਰਕਾਰ ਕਹਿੰਦੀ ਹੈ ਇਹ ਸੀ ਲੋਕਾਂ ਦੇ ਬੜੇ ਪੱਖੀ ਆ ਲੋਕਾਂ ਦੇ ਬੜੇ ਹੱਕ ਦੇ ਵਿੱਚ ਆ ਲੋਕਾਂ ਨੇ ਬੜਾ ਹੱਦ ਅਨਾਰਾ ਮਾਰਦੇ ਆ ਪਰ ਦੁੱਖ ਦੀ ਗੱਲ ਇਹ ਹੈ ਇਹਨਾਂ ਨੇ ਜਿਹੜੀ ਇੱਕ ਨਵੀਂ ਸਕੀਮ ਜਿਹੜੀ ਰੱਖੀ ਆ ਪੰਜਾਬ ਨਾਲ ਸ਼ੁਰੂ ਤੋਂ ਦਿੱਤਾ ਰੱਖ ਦਿੱਤਾ ਹੈ ਇਸ ਵਾਰ ਉਹ ਇੱਕ ਨਵੀਂ ਸਕੀਮ ਦੇ ਤਹਿਤ ਵਿਕਰਾ ਕਰ ਰਹੇ ਤਕਰੀਬਨ 55 ਲੱਖ ਗਰੀਬ ਲੋਕਾਂ ਦੇ ਜਿਹੜੇ ਭਾਜਪਾ ਸਰਕਾਰ ਦਾ ਰਾਸ਼ਨ ਕਾਰਡਾ ਦੇ ਕਦਰ ਦੀ ਤਿਆਰੀ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਹੈ ਪੰਜਾਬ ਵਿੱਚ ਕੁੱਲ 1.53 ਕਰੋੜ ਲੋਕ ਜਿਹੜੇ ਨੇ ਰਾਸ਼ਨ ਰਾਸ਼ਨ ਕਾਰਡ ਦਾ ਕੁਝ ਦੇ ਰਾਸ਼ਨ ਦੇ ਪਹਿਲਾਂ ਤੇ ਉਹਨਾਂ ਦਾ ਜਿਹੜਾ ਇਕਈਕੇवाईसी ਦੇ ਨਾਂ ਤੇ 23 ਲੱਖ ਗਰੀਬ ਲੋਕਾਂ ਨੇ ਜਿਹੜੇ ਰਾਸ਼ਨ ਕਾਰਡ ਕਰਦੇ ਹੁਣ ਸਤੰਬਰ ਤੱਕ 32 ਲੱਖ ਦੇ ਕਰੀਬ ਰਾਸ਼ਨ ਕਾਰਡ ਕਰਤਨ ਦੀਆਂ ਤਿਆਰੀਆਂ ਦੇ ਵਿੱਚ ਚੱਲ ਰਹੀਆਂ ਨੇ ਇਸ ਦਾ ਮਤਲਬ ਤਕਰੀਬਨ ਪੰਜਾਬ ਦੇ ਵਿੱਚ 55 ਲੱਖ ਗਰੀਬ ਮੈਂ ਕਹ ਸਕਦਾ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੇ ਜਿਹੜੇ ਰਾਸ਼ਨ ਕਾਰਡ ਜਿਹੜੇ ਉਹ ਕੱਟੇ ਜਾਂਦੇ ਸਾਰਾ ਸਾਰ ਪੰਜਾਬ ਨਾਲ ਜਾਂਦੀ ਹੈ ਪੰਜਾਬ ਦੇ ਹੱਕਾ ਨਾਲ ਜਾਂਦੀ ਹੈ ਪੰਜਾਬ ਇੱਕ ਉਸ ਸਟੇਟ ਹੈ ਜਿਹੜਾ ਸਾਰੇ ਦੇਸ਼ ਦਾ ਜਿਹੜਾ ਪੇਟ ਪਾਲਦਾ ਇੱਕ ਕੋਸੀ ਇਹਨਾਂ ਕੋ ਖੈਰ ਨਹੀਂ ਮੰਗ ਰਹੇ ਇਹ ਸਿਰਫ ਆਪਣਾ ਹੱਕ ਹੈ ਸਾਡਾ ਜਿਹੜਾ ਪੰਜਾਬੀਆਂ ਦਾ ਉਹ ਮੰਗ ਰਹੇ ਮੈਂ ਦੱਸਣਾ ਚਾਹੁੰਦਾ ਹਰ ਇਹਨ ਗਰੀਬ ਪਰਿਵਾਰਾਂ ਦੇ ਵਿੱਚੋਂ ਪੀਤ ਗਰੀਬ ਪਰਿਵਾਰ ਦਾ ਜਿਹੜਾ ਹੱਕ ਹੈ ਇਹ ਖੋਰ ਦੀ ਤਦਦ ਦੇ ਵਿੱਚ ਹੈ ਭਾਜਪਾ ਸਰਕਾਰ ਉਹ ਇਹਨਾਂ ਨੇ ਇੱਕ ਨਵਾਂ ਜਿਹੜਾ ਇਹਨਾਂ ਨੇ ਰੂਲ ਆਪਣਾ ਜਿਹੜਾ ਦੱਸ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ ਵੀ 2.5 ਕਰੋੜ ਰੁਪਏ ਜਿਹਨੇ ਕੋ 2.5 ਇੱਕਰ ਜ਼ਮੀਨ ਹੈ ਜਿਹਦੇ ਕੋ ਕੋਈ ਪੁਰਾਣੀ ਗੱਡੀ ਹੈ ਜਿਹਦੇ ਕੋ ਕੋਈ ਜਿਹਦੇ ਘਰ ਏਸੀ ਲੱਗਾ ਹੈ ਉਹਨਾਂ ਦੇ ਅਸੀਂ ਰਾਸ਼ਕ ਕਰਦੇ ਹਾਂ ਜਾਂ ਜਿਹਨੂੰ ਪਰਿਵਾਰ ਦੇ ਵਿੱਚੋਂ ਕੋਈ ਨੌਕਰੀ ਮਿਲੀ ਹੈ ਅਸੀਂ ਉਹਦਾ ਰਾਸ਼ਕ ਕਰਦੇ ਹਾਂ ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ ਜੇਕਰ ਪਰਿਵਾਰ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ ਕੀ ਉਹਦੇ ਨਾਲ ਸਾਰੇ ਪਰਿਵਾਰ ਦੀ ਗਰੀਬੀ ਦੂਰ ਹੋ ਜਾਂਦੀ ਹੈ ਕੀ ਉਹਦੇ ਨਾਲ ਇਹਨਾਂ ਕੋਈ ਪ੍ਰਾਣੀ ਕੰਦੀ ਹੈ ਕੀ ਉਹ ਵਾਕਿਆ ਹੀ ਉਹਦਾ ਸਾਰਾ ਪਰਿਵਾਰ ਜਿਹੜਾ ਹੈ ਉਹਦੀ ਗਰੀਬੀ ਤੋਂ ਲੁਜੂ ਸੋ ਕਹਿਣ ਦਾ ਭਾਵ ਅਲੱਗ ਅਲੱਗ ਬਹਾਨੇ ਦਿੱਤੇ ਪੰਜਾਬ ਨੂੰ ਇਹ ਫੇਡਣਾ ਚਾਹੁੰਦੇ ਨੇ ਪੰਜਾਬ ਦਾ ਇਹ ਤੱਕਾ ਕਰਨਾ ਚਾਹੁੰਦੇ ਨੇ ਪਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵਾਨ ਕੁਮਾਰ ਜੀ ਦੀ ਸਰਕਾਰ ਹੈ ਜਿਹੜਾ ਜਿਹੜੀ ਹਮੇਸ਼ਾ ਗਰੀਬਾਂ ਮਜਲੂਮਾਂ ਦੇ ਹੱਕ ਦੇ ਵਿੱਚ ਡੱਟੇ ਜਦੋਂ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਚਾਲਾਂ ਨੇ ਉਹ ਕਾਮਯਾਬ ਜਿਹੜੀਆਂ ਨਹੀਂ ਹੋਣ ਦਿੱਤੀਆਂ ਯਾਰ ਹੁਣ ਤੱਕ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ 1.29 ਕਰੋੜ ਦੇ ਰਾਸ਼ਨ ਲਾਭ ਪਾਤਰੀਆਂ ਨੂੰ ਜਿਹੜਾ ਤਸਦੀਕ ਕਰ ਲਿਆ ਅਸੀਂ 6 ਮਹੀਨੇ ਹੋਰ ਮੰਗਦੇ ਆ ਜਿਹਦੇ ਵਿੱਚ ਅਸੀਂ ਘਰ ਘਰ ਜਾ ਕੇ ਜਿਹੜਾ ਜਿਹੜੇ ਵੀ ਕੋਈ ਗਰੀਬ ਪਰਿਵਾਰ ਨੇ ਉਹ ਦੇਖ ਕੇ ਉਹਨਾਂ ਨੂੰ ਇਹ ਤਸਦੀਕ ਜਰੀਏ ਪੂਰੀ ਕਰਕੇ ਆਪਾਂ ਮਿਲ ਸਕਦੇ ਆ ਬਾਦ ਜਿੰਦਰਾ ਇਹ ਚਾਹੁੰਦੇ ਨੇ